ਲੋ ਜੀ ਕਾਲੇ ਕੱਚਿਆਂ ਵਾਲੇ ਦੇ ਗੈਂਗ ਬਾਰੇ ਤਾਂ ਤੁਸੀਂ ਬਹੁਤ ਸੁਣਿਆ ਤੇ ਦੇਖਿਆ ਵੀ ਹੋਵੇਗਾ ਪਰ ਜਿਹੜਾ ਗੈਂਗ ਹੁਣ ਸਰਗਰਮ ਹੋ ਰਿਹਾ ਨਾ ਹੀ ਇਹ ਪੈਂਟਾਂ ਵਾਲਾ ਤੇ ਨਾ ਹੀ ਇਹ ਕੱਚਿਆਂ ਵਾਲਾ ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕਿਵੇਂ ਹੁਣ ਇਹ ਵਾਲਾ ਗੈਂਗ ਇੰਨਾ ਕੁ ਸਰਗਰਮ ਹੋ ਗਿਆ ਕਿ ਰਾਤ ਨੂੰ ਲੋਕਾਂ ਦੇ ਘਰਾਂ ਦੇ ਵਿੱਚ ਦਾਖਲ ਹੋ ਕੇ ਇਹਨਾਂ ਦੇ ਵੱਲੋਂ ਚੋਰੀਆਂ ਕੀਤੀਆਂ ਜਾ ਰਹੀ ਨੇ ਜਿਸ ਦਾ ਇੱਕ ਸੀਸੀਟੀਵੀ ਵੀਡੀਓ ਸਾਹਮਣੇ ਹੈ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਗੈਂਗ ਹੁਣ ਅੰਡਰਵੇਅਰ ਗੈਂਗ ਬਣ ਗਿਆ ਜਿਨ੍ਹਾਂ ਦੇ ਵੱਲੋਂ ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਲੁੱਟਾਂ ਚੋਰੀਆਂ ਕੀਤੀਆਂ ਜਾ ਰਹੀਆਂ ਨੇ ਸੋ ਦੱਸਿਆ ਜਾ ਰਿਹਾ ਹੈ ਕਿ ਇਹ ਐਨਆਰਆਈ ਦਾ ਘਰ ਸੀ ਘਰ ਦੇ ਵਿੱਚ ਦਾਖਲ ਹੋ ਕੇ 27 ਟੋਲੇ ਸੋਨਾ 3 ਲੱਖ ਰੁਪਏ ਦੀਆਂ ਘੜੀਆਂ ਤੇ 3 ਲੱਖ ਰੁਪਏ ਤੋਂ ਵੱਧ ਦੀ ਨਕਦੀ ਲੁੱਟ ਕੇ ਇਹ ਚੋਰ ਫਰਾਰ ਹੋ ਗਏ ਇਸ ਘਰੋਂ ਨੇ 1 ਮਹੀਨੇ ਦੇ ਵਿੱਚ ਇਹ ਤੀਜੀ ਵਾਰ ਦਾਤ ਨੂੰ ਅੰਜਾਮ ਦਿੱਤਾ ਤੇ ਕਿਹਾ ਜਾ ਰਿਹਾ ਹੈ ਕਿ ਸ਼ਹਿਰ ਦੇ ਵਿੱਚ ਹੁਣੇ ਨਿਕਰ ਚੋਰ ਗੈਂਗ ਦੀ ਪੂਰੀ ਤਆਸ਼ਿਤਾ ਜਿੱਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਇਹਨਾਂ ਚੋਰਾਂ ਦੀ ਪਾਲ ਕੀਤੀ ਜਾ ਰਹੀ ਹੈ ਸਰ ਮੇਰਾ ਨਾਮ ਮਨੀਸ਼ ਕੁਮਾਰ ਹੈ मैं बेसिकली यहाँ पे रहता हूँ ऑलमोस्ट सात साल हो गए मेरे को यहाँ रहते हुए एज ए रेंटल <coughs> सोलह तरीक की रात को जब मैं सोया था तो सब ठीक था सब नॉर्मल था मैंने सब लॉक वगैरह लगा के अपनी कैमरा वगैरह सब ऑन होते जैसे यूजली पर रात को जब मैं सवेरे जब उठा सतारह तरीक की सवेरे तो मेरा दरवाज़ा नहीं खुल रहा था तो जब मैं दरवाज़ा खोलने के लिए ट्राई किया तो मेरे को ये पता लगा कि मेरा लॉक लगा हुआ है तो घर पे तो कोई था नहीं तो मेरा लॉक कैसे लग गया फिर बाहर से तो फिर मैंने बाहर आसपास लोगों को जो मेरे नोन में है यहाँ पे ए डी जी और यहाँ साथ में मेरे नोन है तो मैंने उनको कॉल किया सुबह सुबह तो फिर वो एक लड़के ने मेरा फ़ोन उठाया तो वो फ़ोन जैसे ही उसने उठाया तो फिर वो भागे हुए आया तो उसने देखा ऊपर आके मैंने उसको बोला कि मैं क्या गेट वग़ैरह देख सब कुछ देख क्योंकि मैं तो लॉक हूँ तो मेरे को पता नहीं है तो वो फिर आया तो उसने देखा कि गेट वगैरह भैया गेट तो खुला पड़ा है सारा कुछ फिर वो ऊपर आया और उसने मतलब मेरे को पूछा कि आप कौन से कमरे में हो तो मैं ऊपर वाले कमरे में जहाँ सोता था उसको पता था कि मैं कहाँ सोता हूँ तो फिर वो आया उसने वो दरवाज़ा धक्के मार के उसने तोड़ा तो जब तोड़ा तो फिर हम बाहर आए फिर हमने सब देखा मेरे साथ वो भी था हम तो हमने सारे रूम्स देखे रूम्स में घूमे तो हमें सब पता लगा कि यहाँ कुछ चोरी हो गई है पांच लोग सर उसमें कंफर्म हो गए क्योंकि मेरे अकॉर्डिंग उनको शायद ये पता नहीं लगा कि अंदर वाला कैमरा ऑन है तो आए तो वो पहले तो हमें सुबह सुबह तो हमें समझ ही नहीं आया कि कहां से आए पर लेकिन जब सुबह साढ़े आठ बजे के करीब सब सब लोग यहाँ इकट्ठे हो गए तो सब आसपास घूमने लगे कि कहाँ से आए होंगे तो यहाँ पीछे एक खिड़की है वो खिड़की उन्होंने तोड़ के वो अंदर घुसे है पुलिस वालों को जानकारी दीजिए हाँ जी पुलिस वालों को सर सुबह ही जानकारी दे दी थी उसी टाइम

ਔਰ ਬਹੁਤ ਜ਼ਿਆਦਾ ਹੈਲਪ ਕਰ ਰਹੀ ਹੈ ਪੁਲਿਸ ਘਰ ਵਿੱਚ ਜੀ ਕੋਈ ਨਹੀਂ ਸੀ ਮੇਰੇ ਗੈਸਟ ਆਏ ਹੋਏ ਐਨ ਆਰ ਆਈ ਮੇਰੀ ਨਾਨਾ ਆਈ ਹੋਈ ਹੈ ਜਿਨ੍ਹਾਂ ਦੇ ਨਾਲ ਅਸੀਂ ਕਿਤੇ ਬਾਹਰ ਗਏ ਹੋਏ ਸੀਗੇ ਤੇ ਉਸ ਦੌਰਾਨ ਇਹ ਚੋਰੀ ਹੋਈ ਆ ਤੇ ਘਰ ਦੇ ਵਿੱਚ ਮੇਰਾ ਇੱਕ ਕਿਰਾਏਦਾਰ ਹੈ ਮਤਲਬ 5 ਸਾਲ ਤੋਂ ਅਸੀਂ ਇਕੱਠੇ ਰਹਿ ਰਹੇ ਆ ਉਹ ਰਾਤ ਸੁੱਤਾ ਹੋਇਆ ਸੀ ਘਰ ਦੇ ਵਿੱਚ ਪਰ ਉਹਨੂੰ ਉਹਨਾਂ ਚੋਰਾਂ ਨੇ ਕੀ ਕੀਤਾ ਬਾਹਰ ਦੀ ਲੋਕ ਲਗਾ ਕੇ ਉਹਨੂੰ ਸਵੇਰੇ ਪਤਾ ਲੱਗਾ ਸਵੇਰੇ ਜਦੋਂ ਉਹਨੇ ਡਿਊਟੀ ਜਾਣਾ ਸੀ ਕਿ ਮੈਨੂੰ ਕਿਸੇ ਨੇ ਬਾਹਰੋਂ ਲੌਕ ਕੀਤਾ ਹੋਇਆ ਆ ਕਿੰਨੇ 골ਡ ਤੋਲਾ ਸੀਗਾ 골ਡ ਤੋਲੇ ਸੋਨਾ ਸੀਗਾ ਤੇ ਕੀ ਕੀ ਹੋਰ ਚੋਰੀ ਹੋਇਆ ਸੋਨਾ ਤਕਰੀਬਨ ਜੀ ਨਨਾਨ ਹੁਣਾ ਮੇਰੇ ਨਨਾਨ ਸੀ ਉਹਨਾਂ ਨੇ ਵਿਆਹ ਲਈ ਆਪਣਾ ਉਹ ਸਾਰਾ ਉੱਥੋਂ ਨਾਲ ਲਿਆਏ ਸੀ ਸੋਨਾ ਜੋ ਮੇਰਾ ਘਰ ਦੇ ਵਿੱਚ ਸੋਨਾ ਪਿਆ ਸੀ ਸਾਡਾ ਤਕਰੀਬਨ ਪਲੱਸ 30 ਲੱਖ ਪਲੱਸ ਸੋਨਾ ਸੀਗਾ ਜੋ ਸਾਡੇ ਘਰ ਚੋਰੀ ਹੋਇਆ ਹੈ ਆ ਤੇ ਉਸ ਤੋਂ ਬਿਨਾ ਮੇਰੀ ਬੇਟੀ ਬਾਹਰ ਜਾ ਕੇ ਆਈ ਆ ਮੇਰੇ ਕੋਲ ਡਾਲਰ ਸੀ ਮੇਰੀ ਨਨਾਨਾ ਨੂੰ ਕੋਲ ਉਹਨਾਂ ਦੀ ਬਾਹਰਲੀ ਕਰੰਸੀ ਸੀ ਐਸਟੀਮੇਟ ਜੀ 2000 ਡਾਲਰ 2000 ਹਾਂਜੀ ਜੀ ਆ ਇੰਡੀਅਨ ਰੁਪੀਸ ਤੋਂ ਅਲੱਗ ਸੀਗਾ ਇੰਡੀਅਨ ਰੁਪੀਸ 1.5 ਲੱਖ ਦੇ ਕਰੀਬ ਸੀਗਾ ਇਹ 30 ਪਲੱਸ ਦਾ ਨੁਕਸਾਨ ਹੋ ਗਿਆ ਜੀ 30 ਲੱਖ ਦਾ ਤਾਂ ਅਸੀਂ ਸੋਨੇ ਦਾ ਹੀ ਤੁਹਾਨੂੰ ਦੱਸ ਰਹੇ ਹਾਂ ਕਿਉਂਕਿ ਮੇਰੇ ਜਿਹੜੇ ਨਨਾਨਾ ਮੇਰੀ ਬੇਟੀ ਆ ਇਹਨਾਂ ਦੀਆਂ ਵਾਚ ਬਹੁਤ ਬ੍ਰਾਂਡਡ ਸੀਗੀਆਂ ਜਿੰਨਾ ਵਿੱਚੋਂ ਵਾਚ 60000 70000 ਵਾਲੀਆਂ ਤਾਂ ਵਾਚ ਹੀ ਸੀਗੀਆਂ ਜਿਹਦੇ ਵਿੱਚੋਂ ਕਿ 8 ਵਾਚ ਮੇਰੀ ਬੇਟੀ ਦੀਆਂ ਸੀਗੀਆਂ ਤੇ 8 ਦੇ ਕਰੀਬ ਹੀ ਵਾਚ ਮੇਰੀ ਨਨਾਨ ਦੀ ਫੈਮਿਲੀ ਬਾਹਰ ਉਹ ਜਿਹੜੀ ਆਈ ਹੋਈ ਹੈ ਉਹ ਲੈ ਕੇ ਆਈ ਹੋਈ ਸੀ ਆਪਣੇ ਨਾਲ ਉਹ ਸਾਰੀ ਵਾਚ ਵੀ ਚੋਰੀ ਕੀਤੀ ਗਈ ਹੈ ਬ੍ਰਾਂਡਡ ਜਿੰਨਾ ਸਮਾਨ ਸੀ ਸਾਰਾ ਲੈ ਗਏ ਆ ਜਿਹੜੀ ਸੀਸੀਟੀਵੀ ਪਰਟੇਜ ਜਿਹੜੀ ਉਹ ਘੁੰਮ ਰਿਹਾ ਵਿੱਚ ਵਿਅਕਤੀ ਉਹ ਉਸ ਵਾਲੇ ਲੈ ਕੇ ਟਰੇਸ ਕਰਕੇ ਇਹਨਾਂ ਨੂੰ ਚੈਕਿੰਗ ਪੁਲਿਸ ਹਾਂਜੀ ਪੁਲਿਸ ਸਾਰਾ ਟਰੇਸ ਕਰਕੇ ਲੈ ਗਈ ਹੈ ਹਾਂਜੀ ਪੁਲਿਸ ਵੀਡੀਓ ਬਣਾ ਕੇ ਲੱਗੀ ਕੋਈ ਤੁਹਾਨੂੰ ਸ਼ੱਕ ਕਿ ਇਹਦੇ ਉੱਤੇ ਕੌਣ ਹੈ ਕੋਈ ਕੁਝ ਪਤਾ ਕੋ ਤੁਹਾਨੂੰ ਕਿ ਜਿਹੜਾ ਜਿੱਤੇ ਸ਼ੱਕ ਹੋ ਸਕਦਾ ਅ ਫਿਲਹਾਲ ਤਾਂ ਸਾਨੂੰ ਹਲੇ ਵੀਡੀਓ ਹੀ ਆ ਰਹੀਆਂ ਇਸ ਗਰੁੱਪ ਦੀਆਂ ਕਿਉਂਕਿ ਇਹ ਕਦੀ ਕਿਤੇ ਚੋਰੀ ਕਰ ਰਿਹਾ ਹੈ ਕਦੀ ਕਿਤੇ ਚੋਰੀ ਕਰ ਰਿਹਾ ਹੈ ਬਾਕੀ ਪੁਲਿਸ ਸਾਡੀ ਪੂਰੀ ਹੈਲਪ ਕਰ ਰਹੀ ਆ ਉਹਨਾਂ ਨੂੰ ਸ਼ਾਇਦ ਕੁਝ ਪਤਾ ਲੱਗ ਰਿਹਾ ਹੈ ਤਾਂ ਉਹ ਕਹਿੰਦੇ ਸੀ ਕਿ ਅਸੀਂ ਜਲਦੀ ਤੋਂ ਜਲਦੀ ਤੁਹਾਡੀ ਹੈਲਪ ਕਰਾਂਗੇ ਤਾਂ ਦੇਖਿਆ ਜਵਾਬ ਹੈ ਤਾਂ ਲਗਾਤਾਰ ਚੋਰਾਂ ਦੇ ਨਵੇਂ ਤੋਂ ਨਵੇਂ ਗਿਰੋ ਸਰਗਰਮ ਹੋ ਰਹੇ ਨੇ ਜਿਨ੍ਹਾਂ ਦੇ ਵੱਲੋਂ ਰਾਤ ਬਰਾਤੇ ਇਨਾਂ ਦੇ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਹਕੀਕਤ ਟੀਵੀ ਪੰਜਾਬੀ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।